ਇਹ ਦੋ ਪੰਜਾਬੀ ਵੀਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜੀ ਅਮਰੀਕਾ ਦੇ ਵਿੱਚ I-40 475। 5:30 ਦਾ ਟਾਈਮ ਸੀ, ਕੋਈ ਰਾਤ ਨਹੀਂ ਹੋਈ ਸੀਗੀ। ਸਾਈਡ ਤੇ ਟਰੱਕ ਲਾਇਆ, ਖਰਾਬ ਹੋਇਆ ਸੀਗਾ, ਬਾਅਦ ਚ ਰਿਫਲੈਕਟਰ ਚੱਕ ਰਹੇ ਸੀਗੇ, ਪਿੱਛੋਂ 19 ਸਾਲਾਂ ਗੋਰਾ ਆ ਕੇ ਹਿੱਟ ਕਰ ਦਿੰਦਾ। ਇੱਕ ਬਾਈ ਦੀ ਮੌਕੇ ਤੇ ਡੈਥ ਹੋਈ ਨੇ ਅਮਨਦੀਪ ਦੀ 30 ਸਾਲਾਂ, ਤੇ ਦੂਜਾ ਬਾਈ ਹਸਪਤਾਲ ਜਾ ਕੇ ਦਮ ਤੋੜ ਦਿੰਦਾ, ਖੋਸਾ ਬਾਈ। ਕੋਈ ਮੀਡੀਆ ਜਿਹੜੇ ਟਿਕਟੌਕ ਤੇ ਬੋਲਦੇ ਹੁੰਦੇ ਨੇ, ਆਹ ਗੋਰੇ ਪੰਜਾਬੀਆਂ ਨੇ ਗੰਦ ਪਾਇਆ, ਜਾਂ ਕਿੰਨੀ ਹੇਟ ਮਿਲਦੀ ਹੈ ਨਾ ਆਪਾਂ ਨੂੰ ਜੇ ਕੋਈ ਯੂ ਟਰਨ ਮਾਰ ਲੇ ਜਾਂ ਡੈਥ ਹੋ ਜਾਂਦੀ ਹੈ ਕਿਸੇ ਪੰਜਾਬੀ ਬਾਈ ਦੇ ਕਰਕੇ। ਅੱਜ ਇਹ ਗੋਰੇ ਨੇ 19 ਸਾਲਾਂ ਦੇ ਨੇ ਦੋ ਪੰਜਾਬੀ ਵੀਰਾਂ ਨੂੰ ਮਾਰਿਆ ਨਾ, ਕੋਈ ਨਹੀਂ ਬੋਲ ਰਿਹਾ। ਸੋ ਕਮ ਸੇ ਕਮ ਪੰਜਾਬੀਓ ਹੁਣ ਤਾਂ ਯੂਨਿਟੀ ਬਣਾ ਲਓ, ਕਮ ਸੇ ਕਮ ਇੱਕ ਇਕੱਠੇ ਹੋ ਕੇ ਇਹੋ ਜਿਹੇ ਲੋਕਾਂ ਬਾਰੇ ਬੋਲੋ। ਇਹ ਵੀਰਾਂ ਦੀ ਡੈਥ ਹੋ ਗਈ ਤੇ ਰੋਡ ਐਕਸ ਕੰਪਨੀ ਨੇ ਜ਼ਿੰਮੇਵਾਰੀ ਲਈ ਹੈ ਇਹਨਾਂ ਦੀ ਬਾਡੀ ਭੇਜਣ ਲਈ, ਹੈ ਨਾ। ਬਹੁਤ ਧੰਨਵਾਦ ਭਰਾਵੋ। ਬਾਕੀ ਵੱਧ ਤੋਂ ਵੱਧ ਜੇ ਕੋਈ ਇਦਾਂ ਦਾ ਹੁੰਦਾ ਵੀਰ ਬਣ ਕੇ ਬੋਲਿਆ ਕਰੋ। ਤੇ ਬਾਕੀ ਜੇ ਤੁਸੀਂ ਰੋਡ ਤੇ ਹੋ ਭਰਾਵੋ, ਆਪਦਾ ਖਿਆਲ ਰੱਖਿਓ, ਮੌਸਮ ਵੀ ਇਦਾਂ ਦਾ ਤੁਹਾਨੂੰ ਪਤਾ ਹਨਾ। ਤੇ ਬਾਈਆਂ ਦਾ ਕਸੂਰ ਕੋਈ ਨਹੀਂ ਸੀਗਾ, ਰਿਫਲੈਕਟਰ ਹੀ ਚੱਕ ਰਹੇ ਸੀਗੇ, ਟਾਈਮ ਵੀ ਕੋਈ ਇੰਨਾ ਨਹੀਂ ਹੋਇਆ ਸੀਗਾ। ਪਰ ਮੇਨ ਗੱਲ ਹੈਗੀ ਆ ਮੀਡੀਆ ਕੋਈ ਨਹੀਂ ਬੋਲਦਾ ਹੁਣ।